ਪੰਜਾਬ ਦਾ ਭਵਿੱਖ ਬਚਾਓ, ਖਿਡਾਰੀਆਂ ਦਾ ਰੁਜ਼ਗਾਰ ਬਣਾਓ। ਪੰਜਾਬ ਦਾ ਭਵਿੱਖ ਬਚਾਓ। ਸਰਕਾਰ ਜੀ, ਮਸਲਾ ਹੱਲ ਕਰੋ। ਸਰਕਾਰ ਮਸਲਾ ਹੱਲ ਬਣਾਓ। ਪਰ ਸਾਡੀ ਮਿਹਨਤ ਦਾ ਮੁੱਲ ਨਹੀਂ ਪੈ ਰਿਹਾ ਜੀ। ਨੌਂ ਸਾਲਾਂ ਤੋਂ ਪੰਜਾਬ ਪੁਲਿਸ ਦੀ ਭਰਤੀ ਨਹੀਂ ਆ ਰਹੀ ਜੀ, ਜਿਸ ਕਰਕੇ ਅਸੀਂ ਬੇਰੁਜ਼ਗਾਰ ਅਤੇ ਓਵਰ ਏਜ ਹੋ ਰਹੇ ਹਾਂ ਜੀ। ਠੀਕ ਹੈ ਜੀ। ਜਿਹੜੀਆਂ ਸਪੋਰਟਸ ਪਾਲਿਸੀ ਨੇ ਕਈ, ਉਹਦੇ ਵਿੱਚ ਜਿਵੇਂ ਦੋ ਚਾਰ ਵੈਕੰਸੀ ਨਿਕਲਦੀਆਂ ਨੇ, ਨਾ ਤਾਂ ਪੰਜ ਦਸ ਪਰਸੈਂਟ ਕੋਟਾ ਕੱਢਦੇ, ਇੱਕ ਦੋ ਵੈਕੰਸੀ ਕੱਢਦੇ ਨੇ, ਉਹਦੇ ਵਿੱਚ ਵੀ ਉਹਨਾਂ ਨੇ ਪੇਪਰ ਲਾਜ਼ਮੀ ਕੀਤਾ ਹੋਇਆ। ਮਤਲਬ ਉਹ ਪੇਪਰ ਲਾਜ਼ਮੀ ਵਾਲਾ ਤਾਂ ਫਿਰ ਖਿਡਾਰੀਆਂ ਨੂੰ ਕੋਈ ਫਾਇਦਾ ਹੀ ਨਹੀਂ ਜੀ। ਉਹ ਤਾਂ ਉਹ ਹੈ ਕਿ ਵੀ ਇੱਕ ਮੈਡਲ ਲਿੱਤਾ, ਪੇਪਰ ਪੇਪਰ ਦੀ ਤਿਆਰੀ ਕਰ ਲਓ। ਫਿਰ ਤਾਂ ਸਾਰੇ ਖਿਡਾਰੀ ਐਂ ਕਰਨ ਕਰਨਗੇ, ਆਪਦਾ ਮੈਡਲ ਇੱਕ ਲਿੱਤਾ, ਗੇਮ ਛੱਡੋ ਤੇ ਆਪਦਾ ਪੇਪਰ ਦੀ ਤਿਆਰੀ ਕਰ ਲਓ। ਦੂਜੀ ਗੱਲ ਇਹ ਹੈ ਜੀ ਕਿ ਵੀ ਕਈ ਗੇਮਾਂ ਨੇ ਜਿਹੜੀਆਂ ਉਹ ਪੁਲਿਸ ਗੇਮਾਂ ਦੇ ਵਿੱਚ ਨਹੀਂ ਐਡ ਹੈਗੀਆਂ, ਜਦ ਕਿ ਬਾਹਰਲੀਆਂ ਪੁਲਿਸ ਗੇਮਾਂ ਦੇ ਵਿੱਚ ਟੀਮਾਂ ਆਉਂਦੀਆਂ ਨੇ, ਪਰ ਸਾਡੀ ਪੰਜਾਬ ਪੁਲਿਸ ਦੀਆਂ ਉਹ ਟੀਮਾਂ ਨਹੀਂ ਹੈਗੀਆਂ। ਠੀਕ ਹੈ ਜੀ। ਆਹ ਸਾਡੇ ਮਸਲੇ ਨੇ ਜੀ ਮੇਨ। ਇੱਕ ਦੂਜੀ ਗੱਲ ਇਹ, ਜੇ ਅਸੀਂ ਹੁਣ ਸਤਾਈ ਸਾਲਾਂ ਦੇ ਹੋ ਗਏ ਹਾਂ ਸਾਰੇ ਜਿੰਨੇ ਕੁ ਤਕਰੀਬਨ ਨੌ ਸਾਲ ਹੋ ਗਈ ਭਰਤੀ, ਆਪੇ ਸਤਾਈ ਸਾਲਾਂ ਦੇ ਹੋਣਾ ਜੀ, ਨੌ ਸਾਲ ਤਾਂ ਭਰਤੀ ਨੂੰ ਹੋ ਗਏ ਨੇ। ਤੇ ਹੁਣ ਅਸੀਂ ਇਹ ਕਹਿੰਦੇ ਕਿ ਜਿਹੜੀ ਅਸੀਂ ਓਵਰੇਜ ਹੋ ਰਹੇ ਹਾਂ ਕਿ ਵੀ ਹਾਂ ਸਾਨੂੰ ਮਹੀਨੇ ਦੋ ਮਹੀਨੇ ਦੇ ਵਿੱਚ ਪੋਸਟਾਂ ਕੱਢਣੀਆਂ ਬਣਦੀਆਂ ਨੇ ਸਰਕਾਰ।
ਠੀਕ ਹੈ, ਇੱਕ ਹੋਰ।
ਸੁਖਪ੍ਰੀਤ ਸਿੰਘ ਹੈ ਜੀ, ਗੇਮ ਕਿੱਕ ਬਾਕਸਿੰਗ।
ਸੁਖਬੀਰ ਜੀ, ਕੀ ਮਸਲਾ ਹੈ ਜਿਹੜੇ ਇਕੱਠੇ ਹੋਏ ਹੋ? ਕੀ ਮਸਲਾ ਹੈ, ਕੀ ਮੰਗ ਹੈ?
ਮਸਲਾ ਸਰ ਇਹ ਹੈ ਜੀ, ਸਪੋਰਟਸ ਕੋਟੇ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਪਿਛਲੇ ਨੌਂ ਸਾਲਾਂ ਤੋਂ ਭਰਤੀ ਨਹੀਂ ਆਈ ਜੀ। ਤੇ ਇੱਕ ਸਰ ਤਿੰਨ ਪਰਸੈਂਟ ਕੋਟਾ ਰੱਖਿਆ ਜੀ ਇਹਨਾਂ ਨੇ ਪੰਜਾਬ ਪੁਲਿਸ ਦੇ ਵਿੱਚ, ਉਹ ਅਸੀਂ ਕੋਟੇ ਦੀ ਮੰਗ ਕਰਦੇ ਹਾਂ ਵੀ ਉਹ ਕੋਟਾ ਸਾਡਾ ਅੱਠ ਪਰਸੈਂਟ ਕੀਤਾ ਜਾਵੇ ਜੀ।
ਹੂੰ ਥੱਲੇ ਕਰ।
ਤੇ ਪਿਛਲੇ ਨੌਂ ਸਾਲਾਂ ਤੋਂ ਸਰ ਭਰਤੀ ਨਹੀਂ ਆਈ ਜਿਹੜੀ ਪੰਜਾਬ ਪੁਲਿਸ ਦੇ ਵਿੱਚ, ਉਹ ਭਰਤੀ ਹਰ ਸਾਲ ਆਉਣੀ ਚਾਹੀਦੀ ਆ। ਕਮ ਸੇ ਕਮ ਹਰ ਸਾਲ ਸਰ ਇਹਨਾਂ ਨੂੰ ਰੱਖਣਾ ਚਾਹੀਦਾ, ਇੱਕ ਪਾਲਿਸੀ ਬਣਾਉਣੀ ਚਾਹੀਦੀ ਆ ਵੀ ਦੋ ਸੌ ਤਿੰਨ ਸੌ ਖਿਡਾਰੀ ਪੰਜਾਬ ਪੁਲਿਸ ਦੇ ਵਿੱਚ ਹਰ ਸਾਲ ਰੱਖਣਾ ਚਾਹੀਦਾ, ਤਾਂ ਜੋ ਹਰ ਸਾਲ ਸਾਰੇ ਖਿਡਾਰੀ ਨੇ ਜਿਹੜੇ ਕਵਰ ਹੋ ਸਕਣ।
ਹੂੰ ਹੂੰ
ਸਰ ਇੱਕ ਇਹਨਾਂ ਨੇ ਜਿਹੜੀ ਸਪੋਰਟਸ ਕੋਟੇ ਦੇ ਭਰਤੀ ਹੁੰਦੀ ਹੈ ਜੀ, ਉਹਦੇ ਵਿੱਚ ਪੇਪਰ ਲਾਜ਼ਮੀ ਕੀਤਾ ਹੋਇਆ। ਉਹ ਤਾਂ ਸਰ ਇੰਟੈਲੀਜੈਂਟ ਬੱਚੇ ਆ ਜਿਹੜੇ ਆਪਣੇ ਸਟੱਡੀ ਵਾਲੇ ਆ, ਉਹ ਇਹਦਾ ਫਾਇਦਾ ਲੈ ਜਾਂਦੇ ਆ, ਬੈਨੀਫਿਟ। ਉਹਦੇ ਵਿੱਚ ਪਲੇਅਰ ਨੂੰ ਕੋਈ ਬੈਨੀਫਿਟ ਨਹੀਂ ਮਿਲਦਾ। ਸਰ ਸਾਡੀ ਮੰਗ ਆ ਜੀ ਇਹ ਵੀ ਇੱਕ ਜਿਹੜਾ ਪੇਪਰ ਆ ਉਹ ਮਤਲਬ ਕਿ ਪੇਪਰ ਲਾਜ਼ਮੀ ਨਹੀਂ ਹੋਣਾ ਚਾਹੀਦਾ।
ਹੂੰ
ਜਿਹੜੀਆਂ ਸਾਡੀਆਂ ਅਚੀਵਮੈਂਟ ਨੇ ਸਪੋਰਟਸ ਦੀਆਂ, ਸਾਨੂੰ ਉਹਦੇ ਬੇਸ 'ਤੇ ਮਤਲਬ ਕਿ ਭਰਤੀ ਕਰਨਾ ਚਾਹੀਦਾ। ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਸਰ ਭਰਤੀ ਨਹੀਂ ਆ ਰਹੀ ਸਪੋਰਟਸ ਕੋਟੇ ਦੀ, ਇਕੱਲੇ ਪੰਜਾਬ ਪੁਲਿਸ ਨਹੀਂ, ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਪਿਛਲੇ ਨੌਂ ਸਾਲਾਂ ਤੋਂ ਭਰਤੀ ਨਹੀਂ ਆ ਰਹੀ ਸਰ। ਜੇ ਕਿਸੇ ਡਿਪਾਰਟਮੈਂਟ ਦੇ ਵਿੱਚ ਭਰਤੀ ਆਉਂਦੀ ਆ ਤਾਂ ਇੱਕ ਪੋਸਟ ਹੁੰਦੀ ਆ ਸਰ।
ਗਗਨ, ਥੱਲੇ ਕਰ।
ਉਸ ਤੋਂ ਬਾਅਦ ਸਾਨੂੰ ਸਪੋਰਟਸ ਕੋਟੇ ਤੋਂ ਬਾਅਦ ਵੀ ਸਰ ਜਾਤਾਂ ਪਾਤਾਂ 'ਚ ਵੰਡ ਦਿੱਤਾ ਗਿਆ ਜੀ। ਐਸ ਸੀ ਦੀਆਂ ਅੱਡ ਕੱਢ ਦਿੰਦੇ ਨੇ, ਜਨਰਲ ਦੀਆਂ ਅੱਡ ਕੱਢ ਦਿੰਦੇ ਨੇ ਸਰ, ਇੱਦਾਂ ਵੀ ਨਹੀਂ ਹੋਣਾ ਚਾਹੀਦਾ। ਸੋ ਅਸੀਂ ਸਰ ਮੰਗ ਕਰਦੇ ਹਾਂ ਵੀ ਸਪੋਰਟਸ ਕੋਟੇ ਦੀ ਜਿਹੜੀ ਹਰ ਸਾਲ ਉਹ ਭਰਤੀ ਹੋਣੀ ਚਾਹੀਦੀ ਆ ਸਾਰੇ ਡਿਪਾਰਟਮੈਂਟਾਂ ਦੇ ਵਿੱਚ।
ਕਿਹੜੇ ਕਿਹੜੇ ਮੈਡਲ ਨੇ ਜਿਹੜੇ ਪਲੇਅਰਾਂ ਕੋਲ ਹੁਣ ਤੱਕ ਹੈਗੇ ਨੇ?
ਸਰ ਇੱਥੇ ਆ ਵੀਰ ਓਲੰਪਿਕ, ਇਹਨਾਂ ਦੇ ਬ੍ਰਦਰ ਗਏ ਹੋਏ ਆ ਜੀ ਕੰਪੀਟੀਸ਼ਨ ਤੇ ਓਲੰਪਿਕ, ਇਹਨਾਂ ਦੇ ਬ੍ਰਦਰ ਓਲੰਪਿਕ ਪਲੇਅਰ ਨੇ ਜੀ, ਮੈਡਲਿਸਟ ਨੇ ਫੁੱਟਬਾਲ ਦੇ ਜੀ। ਇੰਟਰਨੈਸ਼ਨਲ ਓਲੰਪਿਕ, ਨੈਸ਼ਨਲ, ਸਟੇਟ ਸਾਰੇ ਇੱਥੇ ਖਿਡਾਰੀ ਜਿਹੜੇ ਪੰਜਾਬ ਲੈਵਲ ਦੇ ਸਾਰੇ ਪਹੁੰਚੇ ਹੋਏ ਆ, ਵਧੀਆ ਲੈਵਲ ਦੇ ਖੇਡੇ ਹੋਏ ਆ ਜੀ। ਕੀ ਸਾਡੇ ਤੋਂ ਗਲਤੀ ਹੋ ਗਈ ਸਰ ਗੇਮ ਚੁਣ ਕੇ ਜੀ?
ਹੂੰ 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 ਹੂੰ
ਉਮਰਾਂ ਲੰਘਦੀਆਂ ਜਾ ਰਹੀਆਂ ਨੇ ਸਰ। ਆਹ ਵੀਰ ਦੀ ਹਰਮਨ ਦੀ ਸਰ ਛੇ ਮਹੀਨੇ ਰਹਿ ਗਈ ਜੀ ਉਮਰ, ਅਠਾਈ ਸਾਲ ਦਾ ਸਰ ਹੋ ਚੱਲਿਆ। ਜਦੋਂ ਸਰ ਭਰਤੀ ਨਿਕਲੂਗੀ ਅਗਲੇ ਸਾਲ ਦਾ, ਇਹ ਸਾਲ ਇਹ ਕੱਢਣਗੇ, ਉਦੋਂ ਕਹਿਣਗੇ ਸਰ ਓਵਰ ਏਜ ਹੋ ਗਈ।
ਹੂੰ ਹੂੰ ਠੀਕ।
ਹੁਣ ਦੱਸੋ ਸਰ ਅਸੀਂ ਕਿੱਧਰ ਜਾਈਏ ਜੀ?
प्रॉपर्टी बेचने और खरीदने के लिए संपर्क करें फेयर डील प्रॉपर्टीज।